ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਹਾਂ। ਸ਼ਾਰਟਸ ਵੀਡੀਓ ਦੇ ਵਿੱਚ ਆਪਾਂ ਨੇ ਕਾਫੀ ਜ਼ਿਆਦਾ ਸੂਟ ਹੈ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਇਹ ਅੱਜ ਜਿਹੜੇ ਸੂਟ ਆਏ ਨੇ, ਆਫਰ ਦੇ ਵਿੱਚ ਨੇ। ਇਹਨਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਤੇ ਕਲਰ ਵੀ ਬਹੁਤ ਸੋਹਣੇ ਸੋਹਣੇ ਐਡ ਔਨ ਕੀਤੇ ਨੇ। ਸਪੈਸ਼ਲੀ ਜਿਹੜੇ ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਸੀਗੀ, ਉਹ ਵਾਲੇ ਪ੍ਰਿੰਟ ਵੀ ਐਡ ਔਨ ਕੀਤੇ ਨੇ। ਰਿਓਨ ਕਾਟਨ ਦੇ ਸੂਟ ਹੋਣਗੇ ਜੀ, ਇੱਕ ਹਜ਼ਾਰ ਪੰਜਾਹ ਰੁਪਿਆ, ਫ੍ਰੀ ਸ਼ਿਪਿੰਗ ਰਹੇਗੀ। ਦੋ ਸੂਟ ਹੈ ਜਿਹੜੇ ਇਹਨਾਂ ਵਿੱਚੋਂ ਤੁਸੀਂ ਸਿਲੈਕਟ ਕਰੋਗੇ ਤੇ ਇੱਕ ਸੂਟ ਹੈ ਜਿਹੜਾ ਸਾਡੇ ਤਰਫ ਤੋਂ ਜਾਏਗਾ। ਟੋਟਲ ਤਿੰਨ ਸੂਟ ਹੋਣਗੇ ਜੀ ਤੁਹਾਡੇ ਇੱਕ ਪਾਰਸਲ ਦੇ ਵਿੱਚ। ਦੋ ਤੁਹਾਡੀ ਚੁਆਇਸ ਦੇ ਹੋਣਗੇ ਤੇ ਇੱਕ ਸੂਟ ਹੈ ਜਿਹੜਾ ਸਾਡੀ ਚੁਆਇਸ ਦਾ ਜਾਏਗਾ। ਸੋ ਇਹ ਵਿਦਆਊਟ ਦੁਪੱਟਾ ਨੇ। ਇਹਨਾਂ ਉੱਤੇ ਤੁਸੀਂ ਲੇਸ ਵਗੈਰਾ ਲਗਾ ਕੇ ਬਹੁਤ ਸੋਹਣੀ ਜਿਹੜੀ ਇਹਨਾਂ ਦੀ ਡਿਜ਼ਾਈਨਿੰਗ ਹੈ ਉਹ ਕਰ ਕਰ ਸਕਦੇ ਹੋ। ਬਹੁਤ ਸੋਹਣੀ ਲੁੱਕ ਬਣੇਗੀ ਤੇ ਸਟਾਕ ਹੈ ਜਿਹੜਾ ਲਿਮਟਿਡ ਜਿਹਾ ਰਹੇਗਾ। ਜਲਦੀ ਤੋਂ ਜਲਦੀ ਹੈ ਜਿਹੜੇ ਤੁਸੀਂ ਆਪਣੀ ਚੁਆਇਸ ਦਾ ਕੋਈ ਵੀ ਸੂਟ ਲੈਣਾ, ਉਹ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਸੂਟ ਨੇ ਜੀ, ਦੁਪੱਟਿਆਂ ਵਾਲੇ ਸੂਟ ਹੋਣਗੇ। ਕੈਮਰਿਕ ਕਾਟਨ ਦੇ ਸੂਟ ਨੇ ਜੀ, ਨਾਲ ਮਸਲੀਨ ਦਾ ਦੁਪੱਟਾ ਰਹੇਗਾ, ਉੱਪਰ ਹੈ ਜਿਹੜੀ ਪੈਚ ਵਰਕ ਦੀ ਡਿਜ਼ਾਈਨਿੰਗ ਰਹੇਗੀ। ਪ੍ਰਾਈਸ ਹੈ ਜੀ ਜਿਹੜਾ ਇਹਨਾਂ ਦਾ ਸੱਤ ਸੌ ਰੁਪਿਆ, ਫ੍ਰੀ ਸ਼ਿਪਿੰਗ ਰਹੇਗੀ। ਕਲਰ ਸਾਰੇ ਅਵੇਲੇਬਲ ਨੇ ਜੀ, ਸਾਰੇ ਪ੍ਰਿੰਟ ਅਵੇਲੇਬਲ ਨੇ। ਤੁਸੀਂ ਕੋਈ ਵੀ ਸੂਟ ਹੈ ਜਿਹੜਾ ਇਹਨਾਂ ਵਿੱਚੋਂ ਵੀ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਸੂਟ ਹੋਣਗੇ ਜੀ। ਵੱਡੇ ਪਨੇ ਦੀ ਸ਼ਰਟ ਰਹੇਗੀ ਤੇ ਨਾਰਮਲ ਪਨੇ ਦੀ ਬਾਟਮ ਰਹੇਗੀ ਤੇ ਪ੍ਰੋਪਰ ਇਹ ਜਿਹੜਾ ਸੂਟ ਬਣੇਗਾ। ਦੁਪੱਟਾ ਹੈ ਜਿਹੜਾ ਸ਼ਿਫੋਨ ਦਾ, ਸੇਮ ਦੀ ਪਿਕ ਦੇ ਵਿੱਚ ਜਿਹੜੀ ਤੁਹਾਨੂੰ ਐਮਬ੍ਰੋਇਡਰੀ ਸ਼ੋ ਹੋ ਰਹੀ ਹੈ, ਸੇਮ ਐਮਬ੍ਰੋਇਡਰੀ ਰਹੇਗੀ। ਅੱਠ ਸੌ ਰੁਪਇਆ, ਫ੍ਰੀ ਸ਼ਿਪਿੰਗ ਰਹੇਗੀ। ਵੀਡੀਓ ਨੂੰ ਲਾਈਕ ਵੀ ਕਰਿਓ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।